ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਘਰ ਆਏ ਹੋਏ ਨੇ Majhailan di satth ਦੇ ਬਹੁਤ ਹੀ ਸਤਿਕਾਰਯੋਗ ਮੈਂਬਰ। ਤੇ ਚਲੋ ਹੁਣ ਮੈਂ ਤੁਹਾਨੂੰ ਮਿਲਾਉਣੀ ਆ Majhailan di satth ਦੇ ਮੈਂਬਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਇਹ ਵੀਰ ਜੀ ਹੁਣ ਆਏ ਆ ਸਾਨੂੰ ਇਨਵਾਈਟ ਕਰਨ, ਜੋ ਪਿਛਲੇ ਦਿਨੀਂ ਤੁਸੀਂ ਫਿਲਮ ਵੇਖੀ ਸੀਗੀ ਸਾਡੇ ਚੈਨਲ ਦੇ ਉੱਪਰ, ਕਰਤੇ ਕੀਆਂ ਬਾਤਾਂ, ਤੇ ਇਹ ਇਹਨਾਂ ਵੱਲੋਂ ਫਿਲਮਾਈ ਗਈ ਸੀਗੀ। ਤੇ ਇਹ ਹੁਣ ਆਪਣੇ ਬਾਰੇ ਦੱਸਣਗੇ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ Majhailan di satth ਪੂਰੀ ਟੀਮ ਅੱਜ ਮੇਰੇ ਨਾਲ ਸੁਰਜੀਤ ਅਸ਼ਕ ਜੀ, ਮਨਦੀਪ ਭਾਜੀ ਔਰ ਦਾਸ। ਆਪਾਂ ਅੱਜ ਆਏ ਆ ਜੀ ਆਪਣੇ ਬਹੁਤ ਹੀ ਸਤਿਕਾਰਯੋਗ ਵੀਰਾਂ ਕੋਲ, ਪੰਜਾਬੀ ਲਾਈਫ ਵਾਲੇ, ਜਿਨ੍ਹਾਂ ਨੇ ਪਿਛਲੇ ਦਿਨੀਂ ਜਿਨ੍ਹਾਂ ਦੇ ਪਲੇਟਫਾਰਮ ਦੇ ਉੱਤੇ ਸਾਡੀ ਫਿਲਮ ਪਈ ਸੀ ਕਰਤੇ ਕੀਆਂ ਬਾਤਾਂ, ਔਰ ਭਾਜੀ ਰਘਬੀਰ ਬਲਜੀਤ ਚੈਨਲ, ਬਲਜੀਤ ਮਨਪ੍ਰੀਤ ਚੈਨਲ। ਅੱਜ ਇਹਨਾਂ ਨੂੰ ਇਨਵੀਟੇਸ਼ਨ ਦੇਣ ਆਏ ਆ, ਜਿਹੜਾ ਸਾਡਾ ਆਉਣ ਵਾਲੀ 3 ਮਾਰਚ ਦਾ ਪ੍ਰੋਗਰਾਮ ਆ। 3 ਮਾਰਚ ਦਿਨ ਐਤਵਾਰ, ਵੇਰਕਾ ਮੂਧਲ ਬਾਈਪਾਸ ਤੇ ਜਿਹੜਾ ਸਾਡਾ ਸਾਹਿਤਕ ਮੇਲਾ Majhailan di satth ਕਰਵਾ ਰਹੀ ਆ, ਉਹਦੇ ਤੇ ਆਪਾਂ ਇਹਨਾਂ ਨੂੰ ਸਪੈਸ਼ਲ ਇਨਵੀਟੇਸ਼ਨ ਦੇਣ ਆਏ ਹਾਂ ਅੱਜ ਇਹਨਾਂ ਦੇ ਵੱਲ। ਔਰ ਇਹਨਾਂ ਨੇ ਆ ਕੇ, ਜਦੋਂ ਇੱਥੇ ਆ ਕੇ ਮਿਲੇ ਆਪਾਂ, ਬੜੇ ਖੁਸ਼ਨੁਮਾ ਮਾਹੌਲ ਦੇ ਵਿੱਚ ਬੜੀ ਵਧੀਆ ਗੱਲਾਂ ਬਾਤਾਂ ਹੋਈਆਂ ਨੇ। ਇੱਕਦਮ ਮਤਲਬ ਘਰੇਲੂ ਜਿਹੇ ਮਾਹੌਲ ਦੇ ਵਿੱਚ ਬੜਾ ਮਜ਼ਾ ਆਇਆ ਇਹਨਾਂ ਦੇ ਨਾਲ ਗੱਲਬਾਤ ਕਰਕੇ। ਔਰ ਅਸੀਂ ਇਹਨਾਂ ਨੂੰ ਦਿਲੀ ਇਨਵੀਟੇਸ਼ਨ ਦੇਣ ਡਏ ਆ ਕਿ ਕਿਰਪਾ ਕਰਕੇ ਸਾਡੇ ਕੋਲ 3 ਤਰੀਕ ਨੂੰ ਪਹੁੰਚਣ ਔਰ ਸ਼ਾਮ ਤੱਕ ਚੱਲਦਾ ਪ੍ਰੋਗਰਾਮ ਜਿਹੜਾ ਹੈ ਉਹਦੇ 'ਚ ਸ਼ਿਰਕਤ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਭਾਜੀ ਹੁਣਾਂ ਦਾ ਚੈਨਲ ਵੀ ਆ Majhailan di satth, ਤੇ ਉਹਨੂੰ ਵੀ ਵੱਧ ਤੋਂ ਵੱਧ ਸਪੋਰਟ ਕਰਿਓ।
ਸਬਸਕ੍ਰਾਈਬ
ਕਰਿਓ। ਤੇ ਵਧੀਆ ਤੇ ਉਹ ਤੇ ਤੁਹਾਨੂੰ ਆਪਣੀ ਪੰਜਾਬੀ ਦੀਆਂ ਕਵਿਤਾ ਤੇ ਹੋਰ ਸ਼ਾਇਰੋ ਸ਼ਾਇਰੀ, ਹੋਰ ਕੀ ਕਹਿੰਦੇ ਆ?
ਗਜ਼ਲ।
ਗਜ਼ਲਾਂ।
ਹਾਂ।
ਸਭ ਕੁਝ ਤੁਹਾਨੂੰ ਆਪਣੇ ਪੰਜਾਬੀ ਦਾ ਤੇ ਬਹੁਤ
ਸਾਰਾ ਕੁਝ ਮਿਲੂਗਾ, ਹਨਾ? ਹਾਂ। ਤੇ ਉਹ ਬੜੇ ਲੋਕ ਹੁਣ ਇਹ ਚੀਜ਼ ਤੋਂ ਅਲੋਪ ਹੋ ਗਈ ਇਹ ਚੀਜ਼ਾਂ, ਹਨਾ?
ਹਾਂ।
ਤੇ ਜ਼ਰੂਰ ਇਹ ਵਾਲਾ ਚੈਨਲ ਸਬਸਕ੍ਰਾਈਬ ਕਰੋ ਤੇ ਵੇਖੋ ਵੀ ਪੁਰਾਣੇ ਜ਼ਮਾਨੇ 'ਚ ਸ਼ਾਇਰੀ ਕਿੰਨਾ ਕੁਝ ਹੁੰਦਾ ਸੀ, ਤੇ ਹੁਣ ਤੇ ਅਲੋਪ ਹੀ ਹੋ ਗਿਆ ਨਾ।
ਆਪਣਾ ਵਿਰਸਾ ਕੀ ਆ?
ਹੁਣ ਇਹਨਾਂ ਦੇ ਰਾਹੀਂ ਤੁਸੀਂ ਵੇਖ ਸਕਦੇ ਹਨਾ।
ਜਿਨ੍ਹਾਂ ਦੀ ਸੋਚ ਆ ਇਹ ਵੀ ਮਤਲਬ ਜੇ ਕੋਈ ਇੱਥੇ ਕੰਮ ਕਰੇ ਤੇ ਅਸੀਂ ਕਰੀਏ, ਨਵੇਂ ਕਿਸੇ ਨੂੰ ਪੁੰਗਰਨ ਨਹੀਂ ਦੇਣਾ। ਤੇ ਬਸ ਫਿਰ ਗੱਲ ਕੀ ਆ ਵੀ ਜੱਟ ਬੂਟ ਖੂਨ ਆ। ਫਿਰ ਸਾਨੂੰ ਸਭ ਤੋਂ ਪਹਿਲੋਂ ਜਿੱਥੇ ਕੋਈ ਧਮਕੀ ਦੇ ਕੇ ਗੱਲ ਕਰਦਾ ਨਾ, ਉੱਥੇ ਜਾ ਕੇ ਸਾਡਾ ਨਾ ਕੰਮ ਖਰਾਬ ਹੋ ਜਾਂਦਾ ਵਾ ਵੀ ਉਦਾਂ ਤੇ ਹੋ ਜੇ ਜੋ ਮਰਜ਼ੀ ਹੋ ਜੇ, ਪਰ ਜਦੋਂ ਕੋਈ ਆਕੜ ਕੇ ਗੱਲ ਕਰਦਾ ਨਾ, ਫੇਰ ਥੋੜਾ ਜਿਹਾ ਕੰਮ ਖਰਾਬ ਹੋ ਜਾਂਦਾ ਵਾ। ਆ ਸਾਨੂੰ 3 ਤਰੀਕ ਦੇ ਵੀ ਇੰਨੇ ਕੁ ਜ਼ਿਆਦੇ ਚੈਲੰਜ ਤੇ ਇੰਨੇ ਕੁ ਜ਼ਿਆਦੇ ਥ੍ਰੈਟ ਆਉਣ ਡਏ ਨਾ ਵੀ ਤੁਸੀਂ ਆਹ 3 ਤਰੀਕ ਦਾ ਜਿਹੜਾ ਵਾ ਕੈਂਸਲ ਕਰ ਦਿਓ ਤੇ ਅਗਾਂਹ ਪਾ ਲਓ, ਕਿਉਂਕਿ 3 ਤਰੀਕ ਨਾ ਸਾਹਿਤ ਦੀਆਂ ਉਹ ਇਲੈਕਸ਼ਨਾਂ ਨੇ। ਕੀ ਕਹੀਦਾ ਉਹਨੂੰ? ਪੰਜਾਬੀ ਸਾਹਿਤ ਜਗਤ ਦੀਆਂ ਇਲੈਕਸ਼ਨਾਂ ਨੇ। ਡਾਕਟਰ ਲਖਵਿੰਦਰ ਜੌਹਲ ਹੁਣੀ ਜਿਹੜੇ ਨੇ, ਹੈਗੇ ਨਾ, ਜਿਹੜਾ ਜਲੰਧਰ ਦੂਰਦਰਸ਼ਨ ਦੇ ਹਰ ਪ੍ਰੋਗਰਾਮ ਦੇ ਉੱਤੇ ਨਾਂ ਲਿਖਿਆ ਆਉਂਦਾ ਹੁੰਦਾ ਸੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਡਾਕਟਰ ਲਖਵਿੰਦਰ ਜੌਹਲ, ਉਹ ਖਲੋਤੇ ਨੇ, ਚਲੋ ਸਾਡੇ ਵੀ ਸਤਿਕਾਰਯੋਗ ਨੇ। ਪਰ ਜਦੋਂ ਤੇ ਲੋਕਾਂ ਨੇ ਇਹ ਗੱਲ ਆਖੀ ਨਾ ਸਾਨੂੰ ਵੀ ਤੁਸੀਂ ਉਹ ਕਰੋ, ਮਤਲਬ ਅਗਾਂਹ ਪਾ ਲਓ, ਇਹ ਚੰਗਾ ਹੋ ਜਾਊਗਾ, ਏਦਾਂ ਹੋ ਜਾਊਗਾ। ਮੈਂ ਇਹਨਾਂ ਨਾਲ ਸਲਾਹ ਵੀ ਕੀਤੀ ਵੀ ਠੀਕ ਆ। ਫਿਰ ਕੁਝ ਲੋਕ ਐਸੇ ਆ ਗਏ ਜਿਨ੍ਹਾਂ ਨੇ ਆਖਿਆ ਵੀ ਤੁਸੀਂ ਕਰ ਦਿਓ। ਬਸ ਉਦਣ ਸੋਚ ਲਿਆ ਵੀ ਹੁਣ ਨਹੀਂ ਕਰਨਾ, ਹੁਣ ਤੇ ਤੈਨੂੰ ਨਹੀਂ ਕਰਨਾ। ਤੇ ਬਸ ਫਿਰ ਹੁਣ ਅੱਗੋਂ ਤੁਹਾਡੇ ਭੈਣ ਭਰਾਵਾਂ ਦਾ ਸਾਥ ਆ ਤੇ ਹੁਣ ਤੈਨੂੰ ਨਹੀਂ ਕਰਨਾ।
ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ ਜੀ।
ਅਸੀਂ ਤੇ ਸਗੋਂ ਤੁਹਾਨੂੰ ਕਹਿਣ ਡਏ ਵੀ ਅਸੀਂ ਇੰਨੇ ਜੋਗੇ ਨਹੀਂ ਜਿੰਨਾ ਤੁਸੀਂ ਸਾਨੂੰ ਮਾਣ ਦਿੱਤਾ ਵਾ।
ਤੁਸੀਂ ਸਾਡੇ ਵਾਸਤੇ ਬੜੇ ਸਤਿਕਾਰਯੋਗ ਜੇ।
ਗਾਂਹ ਤੋਂ ਵੀ ਕਦੇ ਵੀ ਲੋੜ ਪਵੇ ਤੇ ਅਸੀਂ ਹਾਜ਼ਰ ਹਾਂ। ਤੇ ਕੋਈ ਐਡੀ ਗੱਲ ਨਹੀਂ ਆ।
ਅਸੀਂ ਝੱਕਦੇ ਹੀ ਰਹਿ ਜਾਣਾ ਸੀ, ਪਤਾ ਨਹੀਂ ਸਾਨੂੰ ਕਿੰਨੇ ਸਾਲ ਲੱਗਣੇ ਸੀ ਸਕਰੀਨ ਤੇ ਆਉਣ ਲੱਗੇ। ਤੁਸੀਂ ਅੰਮ੍ਰਿਤਸਰ ਆਉਣਾ ਸੀ, ਤੁਸੀਂ ਸਾਡੇ ਨਾਲ ਮਿਲਣਾ ਸੀ, ਤੇ ਇੱਥੋਂ ਤੱਕ ਮਤਲਬ ਕਹਿਣ ਦਾ ਕਿ ਸਾਡਾ ਝਾਕਾ ਲੱਥਣਾ ਸੀ, ਤੇ ਗੱਲ ਤੇ ਝਾਕਾ ਲੱਥਣ ਦੀ।
ਗੱਲ ਝਾਕੇ ਦੀ ਆ ਜੀ।
ਸਭ ਤੋਂ ਇਹਨਾਂ ਦਾ ਜਿਨ੍ਹਾਂ ਨੇ ਮੈਨੂੰ ਲਿਆਂਦਾ।
ਜਦੋਂ ਝਾਕਾ ਲੱਥ ਗਿਆ।
ਮੈਂ
ਬਸ ਗੱਲ ਇਹ ਹੋਈ, ਤੁਹਾਡੇ ਕਰਕੇ ਹੀ ਇਹਨਾਂ ਦੇ ਦਰਸ਼ਨ ਕਰਨ ਪਹੁੰਚੇ ਆ ਵੀ ਇਹ ਮਤਲਬ ਕਹਿਣ ਦਾ ਗੰਗਾ ਦੀ ਗੰਗੋਤਰੀ ਵੇਖਣੀ ਬੜੀ ਜ਼ਰੂਰੀ ਆ।
ਹਾਂ।
ਤੇ ਚਲੋ ਬਹੁਤ ਵਧੀਆ ਲੱਗਾ ਭਾਜੀ ਤੁਹਾਡੇ ਨਾਲ ਮਿਲੇ ਵੀ ਆ।
ਇਹ ਚਲੋ ਭਾਜੀ ਏਦਾਂ ਨਾ ਕਿ ਜੇ ਹੁਣ ਅਸੀਂ ਕਰਦੇ ਆਂ, ਹੁਣ ਤੁਹਾਡੇ ਵਰਗੇ ਭੈਣ ਭਰਾ ਵੇਂਹਦੇ ਆ, ਪਿਆਰ ਦਿੰਦੇ, ਉਹਦੇ ਨਾਲ ਸਾਡਾ ਹੌਸਲਾ ਵੱਧਦਾ ਆ।
ਬਿਲਕੁਲ,
ਬਿਲਕੁਲ, ਬਿਲਕੁਲ।
ਕਿ ਚਲੋ ਵੀ ਇਹ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰੀਏ ਆਪਾਂ।
ਕਲਾਕਾਰ ਵਾਸਤੇ ਸਰੋਤੇ ਹੀ ਆ ਜੀ।
ਇੱਕ ਦੂਜੇ ਨਾਲ ਹੀ ਵੱਡੇ ਆ ਭਾਜੀ। ਜਿੱਦਾਂ ਤੇ ਅਸੀਂ ਸਾਰੇ ਇੱਕ ਤਰ੍ਹਾਂ ਦੇ ਨੌਨ ਸਾਹਿਤ ਤੋਂ ਪਰਿਵਾਰਾਂ ਚੋਂ ਆਏ ਹਾਂ। ਜੇ ਅਸੀਂ ਕਹੀਏ ਨਾ, ਜੇ ਅਸੀਂ ਸੋਚੀਏ, ਕਿਉਂਕਿ ਅਸੀਂ ਵਿਚਰ ਕੇ ਵੇਖ ਲਿਆ ਵਾ, ਤੇ ਤੁਸੀਂ ਤੇ ਆਲਰੇਡੀ ਉਹ ਮਤਲਬ ਲੀਹਾਂ ਟੱਪ ਕੇ ਗਾਂਹ ਚਲੇ ਗਏ ਜੇ। ਜੇ ਅਸੀਂ ਸੋਚੀਏ ਨਾ ਕਿ ਸਾਨੂੰ ਕੋਈ ਸਪੇਸ ਦਊਗਾ ਤੇ ਤਰੱਕੀ ਕਰਨ ਦਾ ਮੌਕਾ ਦਊਗਾ, ਉਹ ਦਿਨ ਕਦੀ ਨਹੀਂ ਆਉਂਦਾ।
ਨਹੀਂ ਹੋਣਾ। ਸਹੀ ਗੱਲ ਹੈ।
ਇਹੋ ਹੀ ਆ ਕਿ ਤੁਸੀਂ ਮੇਰੀ ਤੇ ਮੈਂ ਤੁਹਾਡੀ ਬਾਂਹ ਫੜਾਂਗਾ ਤੇ ਫੇਰ ਗੱਲ ਏਦਾਂ ਹੀ ਹਨਾ।
ਫੇਰ ਹੀ ਕੰਮ ਚੱਲਣਾ।
ਤੇ ਬਹੁਤ ਜ਼ਿਆਦਾ ਟੈਲੈਂਟ ਜਿਹੜਾ ਵਾ ਨਾ, ਉਹ ਤੇ ਇਹਨਾਂ ਦੰਭੀਆਂ ਨੇ, ਇਹਨਾਂ ਜਿਹੜੇ ਉਹ ਸਾਹਿਤ ਦਾ ਮਾਫੀਆ ਇਹਨੇ ਨੱਪ ਕੇ ਰੱਖਿਆ ਪਿਆ। ਸਾਹਿਤ ਤੇ, ਸੌਰੀ, ਟੈਲੈਂਟ ਗਲੀਆਂ 'ਚ ਰੁਲਦਾ ਫਿਰਦਾ ਵਾ। ਸਿਰਫ ਤੇ ਸਿਰਫ ਇਹ ਆ ਕਿ ਜੇਕਰ ਮੈਂ ਪੰਚਾਇਤ ਉਹ ਬੈਠਾ ਵਾਂ ਨਾ ਵੱਡੀ ਕੁਰਸੀ ਦੇ ਉੱਤੇ, ਫਿਰ ਮੇਰਾ ਇਹੋ ਹੀ ਟਾਰਗੇਟ ਆ ਕਿ ਜੇ ਕੋਈ ਆਵੇ ਤੇ ਮੇਰਾ ਆਪਣਾ ਆਵੇ, ਕੋਈ ਮਤਲਬ ਐਲੀਜੀਬਲ ਨਾ ਆ ਜਾਵੇ। ਡਰ ਲੱਗਦਾ ਹੈ ਹਰ ਕਿਸੇ ਨੂੰ ਆਪਣੇ ਸਿੰਘਾਸਨ ਦਾ।
ਏਦਾਂ ਹੀ, ਏਦਾਂ ਹੀ।
ਤੇ ਇਹ ਤਾਂ ਏਦਾਂ ਦਾ ਪਲੇਟਫਾਰਮ ਤੇ ਜਿਹੜਾ ਆਵੇ, ਉਹ ਲੈ ਜਾਓ।
ਬਸ ਜੀ ਬਸ।
ਬਿਲਕੁਲ। ਇਹ ਤੇ ਖੁੱਲ੍ਹਾ ਹੀ ਕੰਮ ਆ ਕਿ ਇਹ ਤੁਹਾਡਾ ਟੈਲੈਂਟ ਵਾ, ਤੁਸੀਂ ਦਿਖਾਉਣਾ ਵਾ। ਜੇ ਤੁਹਾਨੂੰ ਲੋਕੀ ਪਸੰਦ ਕਰਦੇ ਆ ਤੇ ਕਰੋ ਤਗੜੇ ਹੋ ਕੇ। ਇਹ ਤੇ ਕੋਈ ਬੱਝੋ ਗਿਰਵੀਆਂ ਨਹੀਂ ਕਿ ਨਹੀਂ ਵੀ ਤੈਨੂੰ ਅਸੀਂ ਅਗਾਂਹ ਨਹੀਂ ਵਧਣ ਦੇਣਾ, ਤੇਰਾ ਕੰਮ ਆ ਤੂੰ ਕਰ ਦੇ।
ਏਦਾਂ ਹੀ ਆ ਨਾ ਭਾਜੀ, ਆਹ ਸੋਸ਼ਲ ਮੀਡੀਆ ਨੇ ਵੇਖੋ ਵੀ ਇਹ ਦੰਭ ਤੋੜ ਦਿੱਤੇ ਨੇ।
ਹਾਂਜੀ, ਹਾਂਜੀ।
ਹਨਾ, ਨਹੀਂ ਤੇ ਅੱਜ ਤੋਂ ਕੁਛ ਚਿਰ ਪਹਿਲੋਂ ਚੱਲ ਜਾਈਏ ਆਪਾਂ, ਪਿੱਛੇ ਚੱਲ ਜਾਈਏ, ਆਪਣੇ ਵੱਲ ਹੀ ਵੇਖ ਲਈਏ ਆਪਾਂ। ਮੈਂ ਤੁਹਾਨੂੰ ਕਹਿਣਾ ਵੀ ਅਸੀਂ ਝੱਕਦੇ ਮਾਰੇ ਹਜੇ ਤੱਕ ਨਹੀਂ ਆਉਣ ਡਏ ਅੱਗੇ।
ਅਸੀਂ ਭਾਜੀ ਤਾਂ ਪੜ੍ਹਦੇ ਹੁੰਦੇ ਸੀ ਨਾ, ਜਦੋਂ ਇੱਕ ਵਾਰੀ ਸਰਬਜੀਤ ਚੀਮਾ ਆਇਆ ਬਟਾਲੇ, ਅਸੀਂ ਦੂਰੋਂ, "ਉਹ ਸਰਬਜੀਤ ਚੀਮਾ, ਓਏ ਸਰਬਜੀਤ ਚੀਮਾ।"
ਏਦਾਂ ਹੀ।
ਤੇ ਸਾਡਾ ਉਹਨੂੰ ਹੌਸਲਾ ਨਾ ਪਵੇ ਕਿ ਕਵਾ ਲਈਏ ਇਹਨੂੰ।
ਕਵਾ ਹੀ ਲਈਏ।
ਹੈ ਤਾਂ ਅਕਸਰ ਇਨਸਾਨ ਹੀ।
ਬਿਲਕੁਲ, ਬਿਲਕੁਲ।
ਪਰ ਉਹ ਸਾਨੂੰ ਇੱਕ ਅਜੀਬ ਜਿਹੇ ਲੱਗਦੇ ਕਿ ਪਤਾ ਨਹੀਂ ਕਿਹੜੀ ਦੁਨੀਆ 'ਚ ਰਹਿੰਦੇ ਆ, ਕੀ ਖਾਂਦੇ ਪੀਂਦੇ ਹੋਣਗੇ, ਕਿੱਦਾਂ ਬਹਿੰਦੇ ਖਲੋਂਦੇ ਹੋਣਗੇ।
ਏਦਾਂ ਹੀ, ਏਦਾਂ ਹੀ, ਏਦਾਂ ਹੀ।
ਉਦੋਂ ਆ ਏਦਾਂ ਹੀ ਹੁੰਦਾ ਸੀ।
ਏਦਾਂ ਹੀ ਹੁੰਦਾ ਸੀ ਨਾ।
ਅਸਲ 'ਚ ਜਿਹੜੇ ਸਾਡੇ ਪਰਿਵਾਰ ਆ ਨਾ, ਜਦੋਂ ਅਸੀਂ ਇਹ ਦਾਇਰੇ ਇੱਕ ਜਿਵੇਂ ਭਾਜੀ ਨੇ ਗੱਲ ਕੀਤੀ ਵੀ ਨਿਕਲਦੇ ਆ ਨਾ, ਸਭ ਤੋਂ ਪਹਿਲਾਂ ਤੇ ਮਜ਼ਾਕ ਦੇ ਪਾਤਰ ਹੀ ਹੁੰਦੇ ਆ। ਜਿੰਨਾ ਚਿਰ ਉਹ ਚੀਜ਼ ਜਿੰਨਾ ਲੋਕਾਂ 'ਚ ਜਾਂਦੀ ਆ ਨਾ, ਜਦੋਂ ਲੋਕਾਂ ਤੋਂ, ਹੁਣ ਮੈਂ ਤੁਹਾਨੂੰ ਦੱਸਣ ਡਿਆ ਵੀ ਮੈਂ ਇਹਦੇ ਨਾਲ ਪ੍ਰੋਗਰਾਮ ਤੇ ਗਿਆ, ਜਦੋਂ ਉਹਨਾਂ ਨੇ ਬੁਲਾਇਆ ਹਨਾ, ਤੇ ਮੈਂ ਹੀ ਇਹਨੂੰ ਮਖੌਲ ਕਰਨ ਡਿਆ।
ਹਨਾ, ਵੀ ਸ਼ੁਕਰ ਹੈ ਭਰਾਵਾ ਤੈਨੂੰ ਵੀ ਕੋਈ ਜਾਣਨ ਲੱਗਾ, ਹਨਾ, ਵੀ ਤੈਨੂੰ ਵੀ ਪੁੱਛਣ ਡਏ ਆ। ਕਹਿਣ ਦਾ ਭਾਵ ਹੈ ਵੀ ਸਾਨੂੰ ਆਪਣੀਆਂ ਜਿਹੜੀਆਂ ਰੇਖਾਂ ਤੋੜਨੀਆਂ ਨਾ, ਉਹ ਮਤਲਬ ਬੜੀਆਂ ਔਖੀਆਂ। ਸਭ ਤੋਂ ਪਹਿਲਾਂ ਤੇ ਘਰਾਂ ਤੋਂ, ਤੇ ਜਦੋਂ ਕੁਝ ਬਣ ਜਾਂਦਾ ਬੰਦਾ, ਫਿਰ ਤੇ ਚਲੋ ਹੈ ਹੀ ਆ ਜੋ ਕੁਝ ਅਸੀਂ ਵੇਖਣ ਡਏ ਆ।
ਭਾਈ ਜਿਹੜਾ ਨਾਲੇ ਮਜ਼ਾਕ ਕਰਦਾ ਨਾ, ਅਸੀਂ ਉਹਨਾਂ ਚੋਂ ਹੀ ਆ।
ਹਾਂਜੀ, ਹਾਂ।
ਅਸੀਂ ਉਹਨਾਂ ਚੋਂ ਹੀ ਆ। ਅਸੀਂ ਉਹ ਗੱਲ ਵੱਖਰੀ ਆ ਵੀ ਜਦੋਂ ਆਪਾਂ ਕੋਈ ਬਣ ਜਾਂਦੇ ਆ, ਆਪਾਂ ਕਹਿੰਦੇ ਵੀ ਸਾਨੂੰ ਫਲਾਣਾ ਮਜ਼ਾਕ ਕਰਦਾ, ਪਰ ਅਸੀਂ ਉਹਨਾਂ ਚੋਂ ਹੀ ਆ।
ਪਹਿਲਾਂ ਜਦੋਂ ਆਪ ਅਸੀਂ ਕੋਈ ਕਰਦੇ ਕਿਹੜਾ ਲੈ ਵਿਹਲਾ ਹੀ ਐਵੇਂ ਹੀ ਡਿਆ ਹੀ ਯਾਰ ਲੜਾਈ ਬਣਾਉਂਦੇ ਸਾਨੂੰ ਵੀ।
ਪਹਿਲਾਂ ਸਭ ਤੋਂ ਪਹਿਲਾਂ ਆਪਾਂ ਹੀ ਮਜ਼ਾਕ ਕਰਦੇ ਆ ਕਿਸੇ ਨੂੰ। ਉਸ ਤੋਂ ਬਾਅਦ ਜਦੋਂ ਫਿਰ ਕੋਈ ਬਣ ਜਾਂਦਾ ਤੇ ਫਿਰ ਆਪਾਂ ਉਹਨਾਂ ਨੂੰ ਚੰਗਾ ਕਹਿਣ ਲੱਗ ਜਾਂਦੇ।
ਸਾਡਾ ਵੇਖੋ ਜੀ, ਸਾਰਿਆਂ ਤੋਂ ਪਹਿਲਾਂ ਅਸੀਂ ਅਕਸਰ ਗੱਲ ਕਰਦੇ ਹੁੰਦੇ ਹਾਂ ਆਪਣੀ ਸੱਥ 'ਚ ਬੈਠੇ ਕਿ ਅਸੀਂ ਹੀ ਆ ਇੱਕ ਦੂਜੇ ਦਾ ਆਸਰਾ, ਕਿ ਸਾਨੂੰ ਤਾਂ ਸਾਡੇ ਘਰ ਦੇ ਨਹੀਂ ਚੱਲਦੇ।
ਇਹ ਇੱਥੇ ਜਿੰਨੇ ਬੈਠੇ ਹੋਣੇ ਸਾਰਿਆਂ ਨਾਲ ਇਹੋ ਹੀ ਹੋਣਾ।
ਏਦਾਂ ਹੀ ਆ ਭਰਾਵਾ।
ਹੁਣ ਜਿੱਦਾਂ ਅਸੀਂ ਤੁਹਾਨੂੰ ਦੱਸਿਆ ਕਿ ਉੱਧਰੋਂ ਆਏ ਆ, ਅਸੀਂ ਘਰ ਵੜੇ ਤੇ ਵੀਰ ਜੀ ਦਾ ਫੋਨ ਆ ਗਿਆ। ਮੈਂ ਕਿਹਾ ਮੈਂ ਇਕੱਲਾ ਆ ਜਾ। ਕਹਿੰਦੇ ਕੀ ਕਰਨਾ? ਮੈਂ ਕਰਨਾ ਤਾਂ ਕੋਈ ਦਾਲ ਪਾਣੀ ਧਰਨਾ ਹੁਣ। ਕੀ ਪਤਾ ਵੀ ਕਿੱਥੇ ਜਾਣਾ। ਪਹਿਲਾਂ ਦੁਪਹਿਰ ਦੇ ਜਿਹੜੇ ਉਧਰ ਨੂੰ, ਫੇਰ ਪਤਾ ਕਿੱਧਰ ਚੱਲ ਗਏ ਆ, ਫੇਰ ਅਸੀਂ ਘਰ ਵੜੇ, ਫੇਰ ਫੋਨ ਆ ਗਿਆ।
ਤੇ ਬਾਕੀ
ਇਹ ਤੁਹਾਡਾ ਇਹ ਹੈ ਨਾ ਵੀ ਤੁਹਾਨੂੰ ਇੱਥੋਂ ਸਵਾਲ ਦਾ ਜਵਾਬ ਮਿਲ ਗਿਆ ਵੀ ਸਰਬਜੀਤ ਚੀਮੇ ਵਰਗੇ ਕਿੱਦਾਂ ਦੇ ਹੁੰਦੇ ਆ। ਉਹ ਕਿਹੜੀ ਦੁਨੀਆ 'ਚ ਰਹਿੰਦੇ ਆ, ਇੱਦਾਂ ਹੀ ਆ ਬਸ ਉਹਨਾਂ ਦਾ।
ਤੇ ਹੁਣ ਜਿਹੜੇ ਸਾਨੂੰ ਨਹੀਂ ਮਿਲਣ ਆਉਂਦੇ ਆ ਨਾ, ਉਹਨਾਂ ਨੂੰ ਇਹ ਲੱਗਦਾ ਕਿ ਜਿੱਦਾਂ ਕਿ ਅਸੀਂ ਵੀ ਪਤਾ ਨਹੀਂ ਕਿੱਦਾਂ ਦੇ ਆ।
ਬਾਕੀ ਮੰਨਣ ਚ ਮਿਲਾ ਦੇ।
ਤੇ ਉਹ ਦੱਸਦੇ ਕਿ ਭਰਾਵਾ ਜਿੱਦਾਂ ਦੇ ਅਸੀਂ ਤੁਸੀਂ ਅਸੀਂ ਕੰਮ ਕਰਦੇ ਆ ਨਾ, ਘਰ ਦੇ ਗੋਹਾ ਵੀ ਸੁੱਟੀ ਦਾ ਵਾ, ਪੱਠੇ ਵੀ ਪਾਈ ਦੇ ਆ, ਨੱਕੇ ਵੀ ਲਾਈ ਦੇ, ਕਿ ਅਸੀਂ ਤੁਹਾਡੇ ਵਰਗੇ ਹੀ ਆ। ਇਹ ਆ ਕਿ ਜਦੋਂ ਕੰਮ ਕਰੀਦਾ ਵਾ, ਉਦੋਂ ਤੁਸੀਂ ਪਿਆਰ ਹੀ ਇੰਨਾ ਜ਼ਿਆਦਾ ਦੇ ਦੇ ਕਿ ਤੁਹਾਨੂੰ ਲੱਗਦਾ ਪਤਾ ਨਹੀਂ ਇਹ ਕਿੱਥੋਂ ਆਏ ਆ, ਹੈ ਅਸੀਂ ਤੁਹਾਡੇ ਚੋਂ ਹੀ ਆ।
ਏਦਾਂ ਹੀ ਰਹਿੰਦਾ
ਇੱਕ ਚੀਜ਼ ਨਾ ਭਾਜੀ ਸਮਝ ਲੱਗੀ ਮੈਨੂੰ ਕਿ ਬੰਦਾ ਭਾਵੇਂ ਆਖੇ ਨਾ ਕਿ ਮੈਂ ਸਾਹਿਤ ਨਾਲ ਨਹੀਂ ਜੁੜਿਆ, ਮੈਂ ਰੰਗਮੰਚ ਨਾਲ ਨਹੀਂ ਜੁੜਿਆ, ਪਰ ਹੈਗਾ ਬੰਦਾ ਕਲਾਕਾਰ ਹੀ।
ਹਾਂਜੀ, ਸਹੀ ਗੱਲ।
ਐਕਟਰ ਹੀ ਆ। ਅਸੀਂ ਕਿੰਨੇ ਤੇ ਰੋਲ ਰੋਜ਼ ਪਲੇ ਕਰਨ ਡਏ ਆ। ਘਰ 'ਚ ਹੀ ਮੈਂ ਕੁਝ ਹੋ ਰਿਹਾ, ਯਾਰਾਂ 'ਚ ਮੈਂ ਕੁਝ ਹੋ ਰਿਹਾ, ਡਿਊਟੀ ਤੇ ਮੈਂ ਚੱਲ ਜਾਵਾਂ ਤੇ ਮੈਂ ਕੁਝ ਹੋ ਰਿਹਾ। ਮੈਂ ਮਤਲਬ 8-9 ਸਾਲ ਤੋਂ NGO ਚਲਾਉਣ ਡਿਆ ਵਾਂ, ਉੱਥੇ ਮੈਂ ਧਰਮਾਤਮਾ ਬਣਿਆ ਫਿਰਦਾ ਵਾਂ ਤੇ ਕਿਤੇ ਮੈਂ ਚੋਰ ਵੀ ਹੋਵਾਂ, ਹਨਾ? ਕਿੰਨੇ ਤੇ ਰੋਲ ਅਸੀਂ ਅਦਾ ਕਰਨ ਡਏ ਆ ਤੇ ਕੌਣ ਨਹੀਂ ਕਰਨ ਡਿਆ ਇੱਥੇ?
ਜ਼ਿੰਦਗੀ।
ਤੁਸੀਂ ਵੀ ਤੇ ਇਹੋ ਕੁਝ ਹੀ ਕਰਨ ਡਏ ਜੇ।
ਨਹੀਂ, ਬੜੇ ਰੂਪ ਹੁੰਦੇ ਇਨਸਾਨ ਦੇ।
ਜਦੋਂ ਆਪਾਂ ਨਿੱਕੇ ਜਿਹੇ ਹੁੰਦੇ ਆ ਨਾ, ਤੇ ਜਦੋਂ ਬੱਚੇ ਘਰ ਘਰ ਖੇਡਦੇ ਆ, ਆਪਾਂ ਵੀ ਖੇਡਦੇ ਰਹੇ ਹਨਾ। ਕਿੰਨੇ ਉਹਦੇ ਵਿੱਚ ਆਪਾਂ ਮਤਲਬ ਜੀਵਨ ਜੀਂਦੇ ਹੁੰਦੇ ਸੀਗੇ ਵੀ ਕਦੀ ਚਾਹ ਬਣਾ ਲਾ ਤੇ ਵੱਡੇ ਸਵਾਣੀ ਵਾਂਗੂ ਹਨਾ, ਫੇਰ ਬੱਚਿਆਂ ਵਾਂਗੂ ਕਈ ਕੁਛ ਇਹੀ ਹੁੰਦਾ ਸੀਗਾ ਕਿ ਆਹ ਵਾਲਾ ਅਸੀਂ ਅੱਜ ਮੈਂ ਆਹ ਬਣੀ, ਆਹ ਬਣੀ, ਇਹਨਾਂ ਨੂੰ ਖੇਡਦੇ ਵੇਖੀਦਾ ਵਾ ਨਾ, ਫੇਰ ਚੇਤਾ ਆਉਂਦਾ ਵਾ ਵੀ ਅਸੀਂ ਤੇ ਨਾਟਕ ਬੜੇ ਚਿਰ ਤੋਂ ਕਰਦੇ ਸੀਗੇ।
ਬਿਲਕੁਲ, ਬਸ ਰੋਲ ਹੀ ਅਦਾ ਕਰਨ ਡਏ ਜੀ ਆਪੋ ਆਪਣੇ।
ਹਾਂਜੀ।
ਤੇ ਸਾਰਿਆਂ ਨਾਲੋਂ ਵੱਡਾ ਡਾਇਰੈਕਟਰ ਉਹ ਪਰਮਾਤਮਾ ਜਿਹੜਾ ਸਾਨੂੰ
ਸਾਰਿਆਂ ਨੂੰ ਚਾਹੀਦਾ।
ਇਹੋ ਹੀ ਆ ਕਿ ਅਕਸਰ ਗੱਲ ਕਰਦਾ ਹੁੰਦਾ ਮੈਂ ਕਿ ਬੰਦਾ ਕਰਤਾ ਬਣਨ ਦੀ ਕੋਸ਼ਿਸ਼ ਲੱਖ ਕਰ ਲਵੇ, ਪਰ ਕਰਤਾ ਨਹੀਂ ਹੈਗਾ। ਬੰਦਾ ਸਿਰਫ ਇੱਕ ਕਿਰਦਾਰ ਹੀ ਆ, ਕਰਤਾ ਪਰਮਾਤਮਾ ਹੀ ਆ। ਤੇ ਮਾਲਕ ਨੇ ਤਾਂ ਮੋਹਰ ਵੀ ਲਾ ਦਿੱਤੀ ਆ ਹਨਾ, ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਿਹਾ। ਕਰਨ ਉਹ ਡਿਆ ਵਾ, ਅਸੀਂ ਸਿਰਫ ਖੇਡਣ ਹੀ ਡਏ ਆ ਉਹਦੇ ਹੱਥਾਂ ਦੇ ਵਿੱਚ। ਤੇ ਬਸ ਇਹੋ ਅਰਦਾਸ ਆ ਵੀ ਉਹ ਮਤਲਬ ਕਹਿਣ ਦਾ ਵੀ ਖਿਡਾਵੇ ਲੱਖ ਵਾਰੀ, ਚੰਗੇ ਪਾਸੇ ਖਿਡਾਵੇ।
ਹਾਂਜੀ।
ਲਈਏ ਛੁੱਟੀਆਂ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਧੰਨਵਾਦ ਤੁਹਾਡਾ ਜਿਨ੍ਹਾਂ ਨੇ ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ। ਜਿੱਦਣ ਅਸੀਂ ਸੁਣਿਆ, ਸੁਣਵੀਰ ਕਹਿੰਦੇ ਕਿ ਵੀਰ ਜੀ ਹੁਣਾਂ ਨੇ ਆਉਣਾ ਵਾ, ਮੈਂ ਕਿਹਾ ਨਹੀਂ, ਉਹਨਾਂ ਨੇ ਕਿਹਾ ਨਾ ਆਇਓ, ਅਸੀਂ ਨਹੀਂ ਜੇ ਆਉਣਾ। ਤੇ ਇਹ ਮੈਨੂੰ ਕਹਿੰਦਾ
ਕਿ ਭਾਜੀ ਬੁਲਾਉਣਾ, ਮੈਂ ਕਿਹਾ ਯਾਰ ਆਪਾਂ ਇੰਨੇ ਕਾਬਲ ਨਹੀਂ ਗੇ। ਆਂਹਦਾ ਨਹੀਂ ਭਾਜੀ, ਹੁਣ ਆਉਣਾ ਤਾਂ ਤੁਹਾਨੂੰ ਮੈਂ ਫੋਨ, ਆ ਜਾਇਓ ਤੁਸੀਂ।
ਤੁਸੀਂ ਸਾਡੇ ਆਪਣੇ ਜੀ ਹੋ ਭਾਜੀ।
ਜਿੱਦਾਂ ਦਾ ਇੱਥੇ ਮਾਹੌਲ ਚਾਲ ਵੇਖਿਆ ਨਾ, ਸੇਮ ਇੱਥੇ ਉੱਥੇ ਵੀ ਇਹੋ ਕੁਛ ਹੀ ਹੈ ਨਾ ਕਿ ਤੁਸੀਂ ਸਾਰਾ ਕੁਝ ਕਰਨਾ ਵਾ, ਅਸੀਂ ਤੇ ਤੁਹਾਡੀਆਂ ਸੁਣਨੀਆਂ ਹੀ ਆ।
ਇੰਨਾ ਵੱਡਾ ਹੈ ਨਾ, ਇਹ ਇੰਨੇ ਵੱਡੇ ਤੋਂ।
ਚੰਗਾ ਜੀ।
ਅਸੀਂ ਤਾਂ ਮਾੜੇ ਮੋਟੇ ਉੱਠ ਕੇ ਚੁੱਲ੍ਹੇ ਚੋਂ ਸਵਾਹ ਕਰਦੇ ਵੀਡੀਓ ਬਣਾਉਣ ਲੱਗ ਪਏ ਆ ਹਨਾ।
ਹਾਂਜੀ ਹਾਂਜੀ, ਹੁਕਮ।
ਮੈਂ ਨਾ ਪ੍ਰਸਾਦਾ ਪਾਣੀ।
ਅਸੀਂ ਹਰਚੋਵਾਲ ਜੀ।
ਧੰਨਵਾਦ ਭਾਜੀ, ਧੰਨਵਾਦ, ਧੰਨਵਾਦ।
ਕੋਈ ਗੱਲ ਨਹੀਂ, ਕੋਈ ਨਹੀਂ। ਕਿੱਥੇ ਲੱਗੀ ਹੁਣ ਤੁਸੀਂ?